ਕਰਤਾ ਜੀ ਅੱਜ ਆਪਾਂ ਗਰਮੀ Special ਗੁਲਾਬੀ ਢੇਊਆਂ ਦਾ ਅਚਾਰ ਤਿਆਰ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ ਤੇ ਇਹਨੂੰ ਆਪਾਂ ਆਪਣੇ ਸ਼ਹਿਰ ਦੇ ਵਿੱਚੋਂ ਲਾਈਵ ਹੀ ਤੋੜ ਕੇ ਲੈ ਕੇ ਆਏ ਸੀ। ਬੜਾ ਮਜ਼ਾ ਆਇਆ ਸਾਨੂੰ ਤੇ ਘਰੇ ਲਿਆ ਕੇ ਇਹਨੂੰ ਸਾਫ਼ ਸੁਥਰੇ ਕਰਕੇ ਹੁਣ ਆਪਾਂ ਕੱਟ ਰਹੇ ਹਾਂ। ਤੇ ਇਹਦੇ ਵਿੱਚ ਆਪਾਂ ਕੁਝ ਖੜੇ ਮਸਾਲੇ ਪਾਵਾਂਗੇ ਤੇ ਕੁਝ ਪਾਵਾਂਗੇ ਇਹਦੇ ਵਿੱਚ ਪੀਸੇ ਮਸਾਲੇ, ਤੇ ਮਸਾਲੇ ਨੂੰ ਆਪਾਂ ਕੁੱਟ ਕੇ ਪਾਵਾਂਗੇ ਕਿਉਂਕਿ ਕੁੱਟ ਕੇ ਮਸਾਲਾ ਪਾਇਆ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ। ਇਸ ਨੂੰ ਤਿਆਰ ਕੀਤਾ, ਤੁਸੀਂ ਅੱਗੇ ਵੀਡੀਓ 'ਚ ਦੇਖੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡਸ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਵੇਂ ਤੁਸੀਂ ਥੰਬਨੇਲ ਤੋਂ ਬਾਹਰ ਦੇਖਿਆ ਹੀ ਹੋਊਗਾ ਕਿ ਅੱਜ ਆਪਾਂ ਬਣਾ ਰਹੇ ਹਾਂ ਜੀ ਗੁਲਾਬੀ ਢੇਊ ਦਾ ਅਚਾਰ। ਜਿਵੇਂ ਪਿਛਲੇ ਸਾਲ ਵੀ ਆਪਾਂ ਬਣਾਇਆ ਸੀ, ਉਸ ਤੋਂ ਪਿਛਲੇ ਸਾਲ ਵੀ ਬਣਾਇਆ ਸੀਗਾ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ ਗੁਲਾਬੀ ਢੇਊ ਦਾ ਅਚਾਰ। ਤੇ ਜਿਹੜੇ ਢੇਊ ਆ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਹ ਅਸੀਂ ਲਾਈਵ ਹੀ ਤੋੜ ਕੇ ਲੈ ਕੇ ਆਏ ਹਾਂ, ਬਿਲਕੁਲ ਆਰਗੈਨਿਕ ਤੇ ਤਾਜ਼ੇ। ਤੇ ਐਰਕੇ ਜਿਹੜੇ ਢੇਊ ਹੈ ਇਹ ਪੰਜਾਬ ਦੇ ਸਾਡੇ ਰੋਪੜ ਸ਼ਹਿਰ ਦੇ ਆ। ਅੱਗੇ ਆਪਾਂ ਜਿਹੜੇ ਗੁਲਾਬੀ ਢੇਊ ਮੰਗਾਏ ਸੀ ਉਹ ਪਠਾਨਕੋਟ ਤੋਂ ਮੰਗਾਏ ਸੀਗੇ। ਤੇ ਤੁਸੀਂ ਜਿਵੇਂ ਵੀਡੀਓ 'ਚ ਦੇਖ ਰਹੇ ਹੋ, ਦਰਖਤ ਤੋਂ ਲਾਈਵ ਤੋੜੇ ਆਪਾਂ, ਕੋਈ ਮੰਡੀ 'ਚੋਂ ਨਹੀਂ ਲੈ ਕੇ ਆਏ, ਕੋਈ ਇੱਕ ਦਿਨ ਨਹੀਂ ਆਪਾਂ ਪਾਇਆ, ਬਿਲਕੁਲ ਤਾਜ਼ੇ ਨੇ ਢੇਊ। ਤੇ ਤਾਜ਼ਿਆਂ ਢੇਊ ਦਾ ਅੱਜ ਆਪਾਂ ਅਚਾਰ ਤਿਆਰ ਕਰਾਂਗੇ ਕਿਉਂਕਿ ਬਹੁਤ ਜ਼ਿਆਦਾ ਵੇਟ ਕਰ ਰਹੇ ਨੇ ਭੈਣ ਭਰਾ ਜਿਨ੍ਹਾਂ ਨੂੰ ਆਪਾਂ ਨੂੰ ਅਚਾਰ ਚਾਹੀਦਾ ਵਾ। ਕਈਆਂ ਨੇ ਬਾਹਰ ਲੈ ਕੇ ਜਾਣਾ ਵਾ, ਕਈ ਇੱਥੇ ਮੰਗ ਰਹੇ ਸੀਗੇ ਮੈਡਮ ਸਾਨੂੰ ਢੇਊ ਦਾ ਅਚਾਰ ਚਾਹੀਦਾ। ਇਹ ਜਿਹੜੀ ਚੀਜ਼ ਹੈ ਨਾ, ਇਹ ਸੀਜ਼ਨਲ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿੱਡਾ ਕਿੱਡਾ ਢੇਊ ਆ। ਮਾਰਕੀਟ 'ਚ ਤੁਸੀਂ ਲੈ ਕੇ ਆਓਗੇ ਛੋਟੇ ਛੋਟੇ ਮਿਲਣਗੇ, ਪਰ ਇਹ ਲਾਈਵ ਅਸੀਂ ਜਿਹੜੇ ਤੋੜੇ ਆ, ਤੜਵਾਏ ਕਹਿ ਸਕਦੇ ਆਪਾਂ, ਕਿਉਂਕਿ ਉਹਨਾਂ ਦਾ ਦਰਖਤ ਸੀਗਾ। ਜਿਵੇਂ ਆਪਾਂ ਆਮ ਹੀ ਜਿਨ੍ਹਾਂ ਦੇ ਵੱਡੇ ਵੱਡੇ ਦਰਖਤ ਹੁੰਦੇ ਤੇ ਵੇਚ ਦਿੰਦੇ, ਉਹਨਾਂ ਨੇ ਠੇਕਾ ਲਿਆ ਸੀ, ਆਪਾਂ ਉਹਨਾਂ ਕੋਲ ਤੜਵਾ ਕੇ ਫੇਰ ਆਪਾਂ ਇਹ ਲੈ ਕੇ ਆਏ ਢੇਊ। ਤੇ ਬਾਕੀ ਕੁਝ ਛੋਟੇ ਵੀ ਸੀਗੇ ਤੇ ਕੁਝ ਏਦਾਂ ਬਹੁਤ ਵੱਡੇ ਵੱਡੇ। ਮੈਨੂੰ ਵਧੀਆ ਲੱਗਾ, ਮਜ਼ਾ ਵੀ ਬਹੁਤ ਆਇਆ। ਜਿਵੇਂ ਆਪਾਂ ਛੋਟੇ ਛੋਟੇ ਹੁੰਦੇ ਪਹਿਲਾਂ ਅੰਬਾਂ ਦੇ ਪੇੜਾਂ ਥੱਲਿਓਂ ਅੰਬ ਚੁਗਦੇ ਹੁੰਦੇ ਸੀ ਨਾ, ਤੇ ਏਦਾਂ ਆਪਾਂ ਕੱਲ ਢੇਊ ਚੁਗੇ ਤੇ ਬਹੁਤ ਮਜ਼ਾ ਆਇਆ ਤੇ ਲੈ ਕੇ ਆਏ। ਤੇ ਇਹਨਾਂ ਨੂੰ ਪਹਿਲਾਂ ਆਪਾਂ ਪਾਣੀ ਦੇ ਵਿੱਚ ਭਿਓਇਆ ਸੀਗਾ, ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕੀਤਾ, ਧੋਤਾ ਵਾ। ਹੁਣ ਥੋੜੇ ਥੋੜੇ ਜਿਹੜੇ ਉੱਪਰ ਤੁਹਾਨੂੰ ਦਾਗ ਲੱਗਦੇ ਆ, ਇਹ ਇਹਦਾ ਹੀ ਜਿਹੜਾ ਅੰਦਰੋਂ ਤਰਲ ਪਦਾਰਥ ਜਿਹਾ ਜਿਹਨੂੰ ਆਪਾਂ ਦੁੱਧ ਕਹਿ ਦਿੰਦੇ ਨੇ, ਛੋਟੇ ਹੁੰਦੇ ਨਿਕਲਦਾ, ਉਹੀ ਇਹਦੇ ਉੱਤੇ ਲੱਗਾ ਹੁੰਦਾ। ਬਾਕੀ ਬਿਲਕੁਲ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਤੇ ਸੁਕਾ ਲਿਆ। ਕੁਛ ਗੁੱਡੂ ਇੱਧਰ ਹੁਣ ਸਾਫ਼ ਕਰ ਕਰਕੇ ਆਪਾਂ ਨੂੰ ਫੜਾ ਰਹੀ ਹੈ ਤੇ ਆਪਾਂ ਹੁਣ ਇਹਦੀ ਕਰਦੇ ਹਾਂ ਜੀ ਕਟਿੰਗ। ਤੇ ਸਭ ਤੋਂ ਪਹਿਲਾਂ ਇਹ ਵੱਡੇ ਦੀ ਵਾਰੀ, ਇਹਦੀ ਆਪਾਂ ਕਰਦੇ ਹਾਂ ਜੀ ਕਟਿੰਗ। ਇਹ ਦੇਖੋ ਵਿੱਚ ਵਿੱਚ ਗੁਲਾਬੀ ਨਿਕਲਿਆ ਨਾ, ਦੂਜੇ ਜਿਹੜੇ ਢੇਊ ਉਹ ਵਾਈਟ ਨਿਕਲਦੇ ਆ। ਗੁੱਡੂ ਤੂੰ ਕੱਲੇ ਸਾਫ਼ ਕਰ ਕਰਕੇ ਫੜਾ ਪੁੱਤ ਮੈਨੂੰ, ਹੱਥ ਕੱਟਿਆ ਜਾਊਗਾ। ਏਦਾਂ ਕੱਟ ਕੱਟ ਕੇ ਆਪਾਂ ਲਾਗੇ ਭਾਂਡੇ 'ਚ ਪਾਈ ਜਾਂਦੇ। ਇਹਨਾਂ ਨੂੰ ਜ਼ਿਆਦਾ ਧੁੱਪ ਲਵਾਉਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਇਹਨਾਂ ਦਾ ਛੇਤੀ ਜਿਹੜਾ ਅਚਾਰ ਤਿਆਰ ਹੋ ਜਾਂਦਾ। ਤੇ ਅਚਾਰ 'ਚ ਜਿਹੜੇ ਮਸਾਲੇ ਆ ਉਹ ਸਾਰੇ ਅੰਬ ਵਾਲੇ ਹੀ ਪੈਂਦੇ ਆ। ਇਹ ਦੇਖੋ ਜੀ ਕਿੰਨਾ ਗੁਲਾਬੀ ਆ, ਦੇਖੋ ਪਤਾ ਨਹੀਂ ਤੁਹਾਨੂੰ ਵੀਡੀਓ ਵਿੱਚ ਦਿਖਦਾ ਹੋਵੇ ਕੈਮਰੇ ਰਾਹੀਂ ਕਿ ਨਹੀਂ, ਵੈਸੇ ਬਹੁਤ ਗੁਲਾਬੀ ਹੈ। ਬਾਕੀ ਜਿਹੜੇ ਗੁਲਾਬੀ ਰੰਗ ਦੇ ਢੇਊ ਉਹਦਾ ਅਚਾਰ ਬਹੁਤ ਟੇਸਟੀ ਬਣਦਾ। ਵੈਸੇ ਵਾਈਟ ਦਾ ਵੀ ਬਣਦਾ, ਪਰ ਜਿਹੜਾ ਗੁਲਾਬੀ ਆ ਇਹਦਾ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ।
ਬਾਕੀ ਇਹ ਜਿਹੜੇ ਨਰਮ ਹੁੰਦੇ ਆ, ਅੰਬ ਵਾਂਗੂ ਸਖਤ ਨਹੀਂ ਹੁੰਦੇ ਇੰਨੇ, ਤੇ ਇਹਨਾਂ ਨੂੰ ਤੁਸੀਂ ਕਰਦ ਨਾਲ ਵੀ ਕੱਟ ਸਕਦੇ ਹੋ, ਪਰ ਸਾਡੇ ਕੋਲ ਜਿਵੇਂ ਟੋਕਾ ਤੁਹਾਨੂੰ ਪਤਾ ਆਪਣਾ ਜਿਵੇਂ ਵੱਧ ਥੋੜਾ ਜਿਹਾ ਆਪਾਂ ਅਚਾਰ ਬਣਾਉਂਦੇ ਆ, ਸੇਲ ਕਰਦੇ ਆ, ਤੇ ਉਹਦੇ ਕਰਕੇ ਆਪਣੇ ਕੋਲ ਟੋਕਾ ਹੈਗਾ ਤੇ ਆਪਾਂ ਫਿਰ ਟੋਕੇ ਨਾਲ ਕੱਟ ਰਹੇ। ਤੇ ਆਪਾਂ ਸਾਰੇ ਢੇਊ ਕੱਟ ਲਏ ਜੀ। ਇਹ ਦੇਖੋ ਦਸ ਕਿਲੋ ਆਪਣੇ ਢੇਊ ਆ ਤੇ ਇਹਦੇ ਵਿੱਚ ਕਿੰਨਾ ਨਮਕ ਪੈਣਾ, ਕਿੰਨੇ ਮਸਾਲੇ ਪੈਣੇ ਆ, ਕਿੰਨਾ ਤੇਲ ਪੈਣਾ, ਉਹ ਆਪਾਂ ਸਾਰਾ ਤੁਹਾਨੂੰ ਮਿਣਤੀ ਦੇ ਵਿੱਚ ਦੱਸਦੇ ਆ, ਕਿਉਂਕਿ ਇਸ ਚੀਜ਼ ਦੀ ਬਹੁਤ ਸ਼ਿਕਾਇਤ ਆਉਂਦੀ ਭੈਣਾਂ ਦੀ ਕਿ ਤੁਸੀਂ ਮਿਣਤੀ ਦੇ ਵਿੱਚ ਨਹੀਂ ਦੱਸਦੇ। ਤਾਂ ਹੀ ਮੈਂ ਕਿਸੇ ਵੇਲੇ ਥੋੜੀ ਥੋੜੀ ਚੀਜ਼ ਬਣਾ ਕੇ ਦੱਸਦੀ ਹੁੰਦੀ ਆ ਕਿ ਘਰਾਂ ਦੇ ਵਿੱਚ ਥੋੜੀ ਜਿਹੀ ਬਣਾਉਣੀ ਹੁੰਦੀ ਆ। ਤੇ ਇਹਨਾਂ ਦਸ ਕਿਲੋ ਦੇ ਵਿੱਚ ਆਪਾਂ ਕਿੰਨੇ ਮਸਾਲੇ ਪਾ ਰਹੇ ਹਾਂ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ, ਕਿਹੜੇ ਮਸਾਲੇ ਪਾ ਰਹੇ ਹਾਂ ਉਹ ਵੀ ਵਿਖਾਉਂਦੇ। ਤੇ ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜਿਹੜੇ ਬੇਸਿਕ ਅਚਾਰ ਦੇ ਵਿੱਚ ਮਸਾਲੇ ਪੈਂਦੇ ਆ। ਤੇ ਇਹ ਹੈਗੀ ਹੈ ਜੀ ਕਲੌਂਜੀ, ਇਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਸੌ ਗ੍ਰਾਮ। ਤਕਰੀਬਨ ਸਾਰੇ ਮਸਾਲੇ ਆਪਣੇ ਸੌ ਸੌ ਗ੍ਰਾਮ ਆ। ਇਹ ਹੈਗੇ ਆ ਮੇਥੇ, ਇਹ ਵੀ ਸੌ ਗ੍ਰਾਮ, ਸੌਂਫ ਮੋਟੀ ਇਹ ਵੀ ਸੌ ਗ੍ਰਾਮ, ਇਹ ਹੈਗੀ ਹੈ ਜੀ ਕਾਲੀ ਮਿਰਚ, ਇਹ ਵੀ ਸੌ ਗ੍ਰਾਮ। ਤੇ ਇਹ ਮੋਟੀ ਰਾਈ ਆਪਾਂ ਪਾ ਰਹੇ ਹਾਂ। ਜੇਕਰ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਪਾਉਣੀ ਹੈ, ਜੇਕਰ ਨਹੀਂ ਪਸੰਦ ਹੈ ਤੁਸੀਂ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਘੱਟ ਲੋਕ ਪਾਉਂਦੇ ਨੇ ਇਹਨੂੰ। ਇਹ ਵੀ ਆਪਾਂ ਸੌ ਗ੍ਰਾਮ ਇਹਦੇ ਵਿੱਚ ਪਾ ਰਹੇ ਹਾਂ। ਇੱਥੇ ਤੁਸੀਂ ਇਹਦੇ ਵਿੱਚ ਪੀਲੀ ਰਾਈ ਵੀ ਪਾ ਸਕਦੇ ਹੋ। ਤੇ ਖੜਿਆਂ ਮਸਾਲਿਆਂ ਤੋਂ ਇਲਾਵਾ ਆਪਾਂ ਇਹਦੇ ਵਿੱਚ ਜਿਹੜੇ ਪੀਸੇ ਮਸਾਲੇ ਪਾ ਰਹੇ ਹਾਂ, ਇਹਨਾਂ ਨੂੰ ਜ਼ਿਆਦਾ ਕਰਾਰਾਪਨ ਦੇਣ ਵਾਸਤੇ ਉਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ। ਇਹ ਲਾਲ ਮਿਰਚ, ਇਹ ਵੀ ਸੌ ਗ੍ਰਾਮ, ਇਹ ਹਲਦੀ ਪਾਊਡਰ, ਇਹ ਵੀ ਸੌ ਗ੍ਰਾਮ, ਤੇ ਇਹ ਦੇਗੀ ਲਾਲ ਮਿਰਚ ਆ, ਇਹ ਵੀ ਆਪਾਂ ਇਹਦੇ ਵਿੱਚ ਸੌ ਗ੍ਰਾਮ ਹੀ ਪਾ ਰਹੇ ਹਾਂ। ਬਾਕੀ ਦੇਗੀ ਲਾਲ ਮਿਰਚ ਦਾ ਵੀ ਆਪਾਂ ਵੀਡੀਓ ਜਲਦੀ ਬਣਾਵਾਂਗੇ, ਕਿਉਂਕਿ ਇਸ ਚੀਜ਼ ਦੇ ਵੀ ਕਮੈਂਟ ਆ ਰਹੇ ਸੀਗੇ। ਜਿਵੇਂ ਤੁਹਾਨੂੰ ਪਤਾ ਐਮ ਡੀ ਐਚ ਮਸਾਲਿਆਂ ਦਾ ਵੀ ਰੌਲਾ ਪੈ ਰਿਹਾ ਤੇ ਲੋਕਾਂ ਦਾ ਵਿਸ਼ਵਾਸ ਉੱਠਿਆ ਹੋਇਆ, ਤੇ ਇਹਨੂੰ ਆਪਾਂ ਘਰੇ ਕਿਸ ਤਰ੍ਹਾਂ ਤਿਆਰ ਕਰਨਾ ਉਹ ਵੀ ਆਪਾਂ ਜਲਦੀ ਵੀਡੀਓ ਬਣਾਵਾਂਗੇ। ਤੇ ਅਚਾਰ ਦੀ ਜਿਹੜੀ ਮੇਨ ਚੀਜ਼ ਹੁੰਦੀ ਹੈ ਜੀ ਉਹ ਹੁੰਦਾ ਨਮਕ। ਤੇ ਨਮਕ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਦਸ ਕਿਲੋ ਚ ਇੱਕ ਕਿਲੋ। ਇਹ ਤੁਸੀਂ ਡੇਢ ਕਿਲੋ ਵੀ ਕਰ ਸਕਦੇ ਹੋ ਜਿਹੜਾ ਜ਼ਿਆਦਾ ਕਰਾਰਾ ਖਾਣਾ ਪਸੰਦ ਕਰਦੇ ਆ, ਕਿਉਂਕਿ ਮੇਰੇ ਕੋਲ ਹਰ ਤਰ੍ਹਾਂ ਦੇ ਜਿਹੜੇ ਕਸਟਮਰ ਆਉਂਦੇ ਆ, ਫਿਰ ਵੱਧ ਦਾ ਜਿਹੜਾ ਕੋਈ ਇਲਾਜ ਨਹੀਂ, ਘੱਟ ਦਾ ਇਲਾਜ ਹੈਗਾ। ਸੋ ਇਸ ਕਰਕੇ ਆਪਾਂ ਦਸ ਕਿਲੋ ਚ ਸਿਰਫ ਇੱਕ ਕਿਲੋ ਹੀ ਨਮਕ ਪਾ ਰਹੇ ਹਾਂ। ਜੇਕਰ ਤੁਸੀਂ ਜ਼ਿਆਦਾ ਕਰਾਰਾ ਖਾਂਦੇ ਹੋ ਤਾਂ ਤੁਸੀਂ ਇਹਨੂੰ ਡੇਢ ਕਿਲੋ ਵੀ ਕਰ ਸਕਦੇ ਹੋ। ਤੇ ਇਹ ਦੋਨੋਂ ਮਸਾਲੇ ਆਪਾਂ ਸਾਬਤ ਹੀ ਪਾਵਾਂਗੇ ਤੇ ਇਹਨਾਂ ਤਿੰਨਾਂ ਮਸਾਲਿਆਂ ਦਾ ਆਪਾਂ ਥੋੜਾ ਜਿਹਾ ਦਰੜ ਫੜ ਕਰ ਲੈਂਦੇ ਆ। ਤੁਸੀਂ ਇਹਨਾਂ ਨੂੰ ਮਿਕਸੀ 'ਚ ਵੀ ਰਗੜ ਸਕਦੇ ਹੋ ਤੇ ਕੁੰਡੇ 'ਚ ਵੀ। ਇਹਨਾਂ ਨੂੰ ਤਿੰਨਾਂ ਨੂੰ ਇਕੱਠਿਆਂ ਨੂੰ ਆਪਾਂ ਥੋੜਾ ਜਿਹਾ ਰਗੜ ਲੈਂਦੇ ਹਾਂ। ਜ਼ਿਆਦਾ ਬਰੀਕ ਨਹੀਂ ਕਰਨਾ, ਕਿਉਂਕਿ ਖੜੇ ਖੜੇ ਮਸਾਲੇ ਵਿੱਚ ਹੋਣ ਨਾ ਜ਼ਿਆਦਾ ਟੇਸਟੀ ਲੱਗਦਾ ਅਚਾਰ। ਤੇ ਮਸਾਲੇ ਆਪਾਂ ਜਿਹੜੇ ਰਗੜ ਲਿਆ ਤੇ ਦੇਖ ਸਕਦੇ ਵਿੱਚ ਮੋਟੇ ਮੋਟੇ ਵੀ ਤੁਹਾਨੂੰ ਦੇਖਦੇ, ਵਿੱਚ ਬਰੀਕ ਵੀ, ਦੋਵਾਂ ਮਾਵਾਂ ਧੀਆਂ ਨੇ ਰਗੜੇ ਆ, ਗੁੱਡੂ ਰਗੜੀ ਗਈ ਨਾਲ ਨਾਲ। ਇਹ ਸਾਰੇ ਮਸਾਲੇ ਹੁਣ ਆਪਾਂ ਇਹਦੇ ਉੱਤੇ ਪਾ ਦਿੰਨੇ ਤੇ ਨਾਲ ਹੀ ਪਾ ਦਾਂਗੇ ਆਪਾਂ ਇਹ ਜਿਹੜੇ ਪੀਸੇ ਹੋਏ ਵੀ ਮਸਾਲੇ। ਬਾਕੀ ਇਹ ਕੋਈ ਵੱਡਾ ਕੰਮ ਨਹੀਂ ਹੈ, ਜੇ ਤੁਸੀਂ ਕਰੋ ਤੇ ਘਰੇ ਵੀ ਕਰ ਸਕਦੇ ਹੋ। ਤੇ ਜੇਕਰ ਤੁਸੀਂ ਸਾਡੇ ਕੋਲ ਮੰਗਾਉਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰਕੇ ਸਾਡੇ ਕੋਲ ਅਚਾਰ ਮੰਗਾ ਸਕਦੇ ਹੋ। ਹੁਣ ਪਾ ਦਾਂਗੇ ਆਪਾਂ ਇੱਥੇ ਨਮਕ।
ਹੁਣ ਇੰਨੇ ਅਚਾਰ ਦੇ ਵਿੱਚ ਆਪਾਂ ਤੇਲ ਜਿਹੜਾ ਇੱਕ ਕਿਲੋ ਪਾ ਰਹੇ ਹਾਂ। ਤੁਸੀਂ ਜੇ ਵੱਧ ਤੇਲ ਪਾਉਣਾ ਚਾਹੁੰਦੇ ਹੋ ਤੇ ਥੋੜਾ ਜਿਹਾ ਅੱਧਾ ਕੁ ਕਿਲੋ ਤੁਸੀਂ ਵਧਾ ਸਕਦੇ ਹੋ। ਉਹ ਮੈਂ ਥੋੜਾ ਕਿਉਂ ਪਾ ਰਹੀ ਹਾਂ, ਕਿਉਂਕਿ ਅਸੀਂ ਅਚਾਰ ਜਿਹੜਾ ਬਾਹਰ ਵੀ ਭੇਜਣਾ ਹੁੰਦਾ, ਸੋ ਬਾਹਰ ਜਿਹੜਾ ਜ਼ਿਆਦਾ ਤੇਲ ਨਹੀਂ ਜਾਂਦਾ। ਇਸ ਕਰਕੇ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਆਪਾਂ ਇਹਦੇ ਵਿੱਚ ਸਿਰਫ ਇੱਕ ਕਿਲੋ ਤੇਲ ਪਾ ਰਹੇ। ਬਾਕੀ ਕੋਈ ਰੀਝ ਵੀ ਹੁੰਦੀ ਹੈ ਤੇ ਕੁਛ ਗੁੱਡੂ ਮੈਂ ਲਾਗੇ ਬਿਠਾਉਂਦੀ ਹੁੰਦੀ ਕਿ ਤਾਂ ਕਿ ਪਤਾ ਲੱਗੇ ਬੱਚੇ ਨੂੰ ਵੀ। ਖਾਸ ਕਰਕੇ ਬੇਟੀਆਂ ਨੂੰ ਤੁਸੀਂ ਆਪਦੇ ਕੋਲ ਜ਼ਰੂਰ ਬਿਠਾਇਆ ਕਰੋ ਜਦੋਂ ਕੰਮ ਕਰਦੇ ਹੋ, ਤਾਂ ਕਿ ਅਗਲੇ ਘਰ ਜਾ ਕੇ ਇਹਨਾਂ ਨੂੰ ਵੀ ਸੌਖਾ ਹੋਵੇ। ਅੱਜ ਕੱਲ੍ਹ ਰੌਲੇ ਇਸੇ ਕਰਕੇ ਪੈ ਰਹੇ ਆ ਨਾ ਕਿ ਜਦੋਂ ਆਪਾਂ ਕੁੜੀਆਂ ਨੂੰ ਲਾਡਲੀਆਂ ਜ਼ਿਆਦਾ ਰੱਖ ਲੈਂਦੇ ਆ, ਕੋਈ ਪਾਣੀ ਦਾ ਗਲਾਸ ਵੀ ਨਹੀਂ ਚੱਕਦੀਆਂ, ਅਗਲੇ ਘਰ ਜਾ ਕੇ ਉਹਨਾਂ ਲਾਡਪੁਣਾ ਨਹੀਂ ਕਰਨਾ ਹੁੰਦਾ, ਕੰਮ ਕਰਵਾਉਣਾ ਹੁੰਦਾ ਉਹਨਾਂ ਤੋਂ। ਸੋ ਇਸ ਕਰਕੇ ਤੁਸੀਂ ਆਪਣੀਆਂ ਬੱਚਿਆਂ ਨੂੰ ਪਹਿਲਾਂ ਹੀ ਟ੍ਰੇਨ ਕਰਕੇ ਰੱਖੋ ਆਉਣ ਵਾਲੇ ਵਕਤ ਦੇ ਨਾਲ ਲੜਨ ਵਾਸਤੇ। ਬਾਕੀ ਸਾਰਿਆਂ ਨੂੰ ਹੁੰਦਾ, ਤੁਹਾਨੂੰ ਪਤਾ ਆਪਣੇ ਨਾਲ ਵੀ ਹੋਇਆ, ਪਹਿਲਾਂ ਵੀ ਹੁੰਦਾ ਆਇਆ ਵਾ ਵੀ ਕੰਮ ਤਾਂ ਜਿਹੜਾ ਕਰਨਾ ਹੀ ਪੈਂਦਾ। ਜਿਵੇਂ ਕਹਿੰਦੇ ਨਾ ਕੰਮ ਦਾ ਮੁੱਲ ਪੈਂਦਾ ਜੀ, ਚੰਮ ਦਾ ਨਹੀਂ। ਕਿਸੇ ਨੇ ਰੰਗ ਨਹੀਂ ਵੇਖਣਾ ਹੁੰਦਾ, ਕਿਸੇ ਨੇ ਇਹ ਵੇਖਣਾ ਵਾ ਵੀ ਕੰਮ ਕਿੰਨਾ ਕੁ ਆਉਂਦਾ ਵਾ। ਸੋ ਇਸ ਕਰਕੇ ਤੁਸੀਂ ਪਹਿਲਾਂ ਹੀ ਆਪਣੀਆਂ ਬੇਟੀਆਂ ਨੂੰ ਟ੍ਰੇਨ ਕਰੋ। ਬਾਕੀ ਇਸ ਮੇਰੇ ਵਿਚਾਰ ਦੇ ਨਾਲ ਸਹਿਮਤ ਕਿਹੜਾ ਕਿਹੜਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹੁਣ ਇਹਨੂੰ ਆਪਾਂ ਸਾਰੇ ਅਚਾਰ ਨੂੰ ਮਿਕਸ ਕਰ ਲੈਂਦੇ ਆ। ਹੱਥ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਆਈ ਸੀ ਸਾਬਣ ਦੇ ਨਾਲ। ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਦਿੰਦੇ ਹਾਂ। ਐਂ ਕਰਕੇ ਮਸਲ ਮਸਲ ਕੇ ਇਹਨਾਂ ਨੂੰ ਰਲਾਉਣਾ ਤਾਂ ਕਿ ਜਿਹੜਾ ਕੱਲੀ ਕੱਲੀ ਫਾੜੀ ਨੂੰ ਇਹ ਸਾਰਾ ਮਸਾਲਾ ਲੱਗ ਜੇ। ਤੇ ਹੁਣ ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰਤੇ ਆ। ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਫਾੜੀ ਨੂੰ ਜਿਹੜਾ ਮਸਾਲਾ ਲੱਗ ਚੁੱਕਾ। ਤੇ ਇਹਨੂੰ ਹੁਣ ਰੱਖਾਂਗੇ ਆਪਾਂ ਦੋ ਦਿਨ ਵਾਸਤੇ ਧੁੱਪੇ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜਾ ਜਿਹਾ ਅੱਧਾ ਕੁ ਕਿਲੋ ਤੇਲ ਹੋਰ ਪਾਵਾਂਗੇ। ਪਹਿਲਾਂ ਤੇਲ ਆਪਾਂ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਜਦੋਂ ਮਸਾਲੇ ਆਪਾਂ ਪਾਉਂਦੇ ਆ, ਨਮਕ ਪਾਉਂਦੇ ਆ, ਤੇ ਇਹ ਜਿਹੜੀ ਚੀਜ਼ ਨੇ ਪਾਣੀ ਛੱਡਣਾ ਹੈ। ਪਹਿਲਾਂ ਹੀ ਤੇਲ ਆਪਾਂ ਵੱਧ ਪਾਇਆ ਹੋਵੇ ਤੇ ਫਿਰ ਪਾਣੀ ਜਿਹੜਾ ਉਹ ਸੁੱਕਦਾ ਨਹੀਂ ਹੈ। ਇਦਾਂ ਜਿਹੜਾ ਚੰਗੀ ਤਰ੍ਹਾਂ ਪਹਿਲਾਂ ਪਾਣੀ ਛੱਡ ਜੂ, ਫਿਰ ਆਪਾਂ ਉਹਦੀ ਕੁਆਂਟੀਟੀ ਦੇਖਣੀ ਹੈ ਵੀ ਕਿੰਨਾ ਕੁ ਆਪਾਂ ਉਹਦੇ ਵਿੱਚ ਤੇਲ ਪਾਉਣਾ ਵਾ, ਤਾਂ ਕਿ ਜ਼ਿਆਦਾ ਲਿਕਵਿਡ ਵੀ ਨਾ ਲੱਗੇ, ਫਾੜੀ ਫਾੜੀ ਵੀ ਲੱਗੇ। ਤੇ ਜਿਹੜਾ ਬਣਾਉਣ ਦਾ ਤਰੀਕਾ ਉਹ ਆਪਾਂ ਤੁਹਾਨੂੰ ਦੱਸ ਦਿੱਤਾ, ਤੇ ਇਹਨੂੰ ਰੱਖਣਾ ਕਿੱਦਾਂ ਵਾ ਸੇਵ ਕਰਕੇ ਉਹ ਵੀ ਆਪਾਂ ਕਈ ਅਚਾਰ ਵਾਲੀ ਵੀਡੀਓ 'ਚ ਤੁਹਾਨੂੰ ਦੱਸਿਆ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਵੀਡੀਓ ਪਾਵਾਂਗੇ ਜੀ ਦੇਗੀ ਲਾਲ ਮਿਰਚ ਤੇ, ਕਿਉਂਕਿ ਉਸ ਚੀਜ਼ ਦੇ ਬਹੁਤ ਕਮੈਂਟ ਆ ਰਹੇ ਸੀ ਕਿ ਮੈਡਮ ਜਿਵੇਂ ਮਸਾਲਿਆਂ ਦਾ ਰੌਲਾ ਪੈ ਰਿਹਾ, ਤੁਸੀਂ ਜਿਹੜੇ ਅਚਾਰ ਦੇ ਵਿੱਚ ਮਸਾਲੇ ਵਰਤਦੇ ਹੋ, ਚਾਹੇ ਇਹੋ ਜਿਹੇ ਜਿਹੜੇ ਬਾਜ਼ਾਰੋਂ ਮਸਾਲੇ ਲਿਆਉਂਦੇ ਹੋ, ਕਿਹੜੇ ਲੈ ਕੇ ਆਉਂਦੇ ਹੋ। ਸੋ ਦੇਗੀ ਲਾਲ ਮਿਰਚ ਜਿਹੜੀ ਮੇਨ ਹੁੰਦੀ ਹੈ ਅਚਾਰ ਦੇ ਵਿੱਚ, ਇਹਨੂੰ ਅਸੀਂ ਘਰੇ ਹੀ ਤਿਆਰ ਕਰਦੇ ਹਾਂ। ਕਿਸ ਤਰ੍ਹਾਂ ਤਿਆਰ ਕਰਦੇ ਹੋ ਸਾਰਾ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਦੇਖਿਓ ਜੇ। ਇੱਕ ਆਪਾਂ ਲੈ ਕੇ ਆ ਰਹੇ ਜੀ ਚਾਹ ਦੇ ਬਦਲ ਦੇ ਵਿੱਚ ਵੀਡੀਓ, ਕਿਉਂਕਿ ਚਾਹ ਪੀਣਾ ਆਪਾਂ ਜਿਹੜੀ ਮਜਬੂਰੀ ਇੱਕ ਬਣ ਚੁੱਕੀ ਸਾਰਿਆਂ ਦੀ ਵੀ ਚਾਹ ਪੀਣੀ ਪੀਣੀ ਹੈ, ਤੇ ਜੇਕਰ ਪੱਤੀ ਤੁਹਾਨੂੰ ਤੰਗ ਕਰਦੀ ਹੈ, ਉਹਨੂੰ ਛੱਡ ਕੇ ਤੁਸੀਂ ਕਿਹੜੀ ਚਾਹ ਪੀ ਸਕਦੇ ਹੋ, ਉਹਦੇ ਉੱਤੇ ਆਪਾਂ ਸਾਰੀ ਵੀਡੀਓ ਤਿਆਰ ਕਰਾਂਗੇ। ਕਿਹੜੇ ਮਸਾਲੇ ਤੁਸੀਂ ਕਿੰਨੇ ਕਿੰਨੇ ਲੈ ਸਕਦੇ ਹੋ, ਉਸ ਚੀਜ਼ ਤੇ ਸਾਰੀ ਆਪਾਂ ਵੀਡੀਓ ਤਿਆਰ ਕਰਾਂਗੇ। ਸੋ ਹੁਣ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਗੁਲਾਬੀ ਢੇਊ ਦੇ ਅਚਾਰ ਬਣਾਉਣ ਦੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ, ਕਿਉਂਕਿ ਸੀਜ਼ਨ ਅੱਜ ਕੱਲ ਹਰ ਭੈਣ ਨੇ ਅਚਾਰ ਬਣਾਉਣਾ ਹੁੰਦਾ, ਤਾਂ ਕਿ ਹਰ ਭੈਣ ਨੂੰ ਪਤਾ ਲੱਗ ਸਕੇ ਕਿ ਘਰੇ ਆਪਾਂ ਕਿਸ ਤਰ੍ਹਾਂ ਅਚਾਰ ਤਿਆਰ ਕਰ ਸਕਦੇ ਹਾਂ। ਤੇ ਜਿਨ੍ਹਾਂ ਨੇ ਸਾਡੇ ਤੋਂ ਮੰਗਾਉਣਾ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਫੋਨ ਕਰਕੇ ਇਹ ਅਚਾਰ ਮੰਗਾ ਸਕਦੇ ਹੋ। ਸੋ ਇੱਥੋਂ ਤੱਕ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਮੈਨੂੰ ਦਿੱਤਾ। ਤੇ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।